ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਬੈਂਗਣ ਫਰਾਈ ਮਸਾਲਾ। ਜਿਨ੍ਹਾਂ ਨੂੰ ਜੀ ਬੈਂਗਣ ਖਾਣਾ ਬਿਲਕੁਲ ਵੀ ਪਸੰਦ ਨਹੀਂ, ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਬੈਂਗਣ ਫਰਾਈ ਮਸਾਲਾ ਬਣਾ ਕੇ ਖਾ ਕੇ ਦੇਖਿਓ ਤਾਂ ਤੁਹਾਡਾ ਬਾਰ-ਬਾਰ ਇਸ ਨੂੰ ਖਾਣ ਦਾ ਮਨ ਕਰੇਗਾ। ਚਲੋ ਜੀ, ਜਲਦੀ ਸੇ ਇਹ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਇੱਕ ਬਹੁਤ ਹੀ ਸਿੰਪਲ ਤੇ ਈਜ਼ੀ ਰੈਸਪੀ ਹੈ ਜੋ ਬਹੁਤ ਹੀ ਘੱਟ ਟਾਈਮ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਦੇ ਲਈ ਜੀ ਆਪਾਂ ਨੇ ਹਾਫ ਕੇਜੀ ਆਪਾਂ ਨੇ ਛੋਟੇ ਬੈਂਗਣ ਲਏ ਨੇ, ਬਿਲਕੁਲ ਫਰੈਸ਼ ਤੇ ਸੌਫਟ ਬੈਂਗਣ ਲੈਣੇ ਨੇ ਜੀ ਆਪਾਂ ਨੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਧੋ ਲਿਆਗਾ। ਧੋਣ ਤੋਂ ਬਾਅਦ ਜੀ ਆਪਾਂ ਦੇਖੋ ਇਸ ਦੇ ਵਿੱਚ ਦੋ ਚੀਰੇ ਲਗਾ ਦੇਣੇ ਨੇ ਤੇ ਆਪਾਂ ਇਸ ਵਿੱਚ ਚੈੱਕ ਕਰਾਂਗੇ ਕਿ ਕੋਈ ਕੀੜਾ ਤਾਂ ਨਹੀਂ ਹੈਗਾ ਜੀ। ਕਈ ਵਾਰ ਬੈਂਗਣ ਵਿੱਚੋਂ ਖਰਾਬ ਹੁੰਦਾ ਜੀ, ਉਸ ਨੂੰ ਆਪਾਂ ਨੇ ਨਿਕਾਲ ਦੇਣਾਗਾ। ਸਾਰੇ ਬੈਂਗਣ ਜੀ ਆਪਾਂ ਇਸੇ ਤਰੀਕੇ ਨਾਲ ਦੇਖੋ ਕੱਟ ਲਏ ਨੇ। ਹੁਣ ਆਪਾਂ ਜੀ ਇੱਕ ਕੌਲੀ ਵਿੱਚ ਥੋੜਾ ਜਿਹਾ ਨਮਕ ਪਾਵਾਂਗੇ, ਥੋੜਾ ਜਿਹਾ ਗਰਮ ਮਸਾਲਾ ਤੇ ਥੋੜੀ ਜਿਹੀ ਹਲਦੀ। ਇਸ ਨੂੰ ਆਪਾਂ ਮਿਕਸ ਕਰਾਂਗੇ। ਹੁਣ ਆਪਾਂ ਜੀ ਇਸ ਮਸਾਲੇ ਨੂੰ ਬੈਂਗਣਾਂ ਵਿੱਚ ਫਿਲ ਕਰ ਦੇਣਾਗਾ ਥੋੜਾ ਥੋੜਾ। ਇਹ ਮਸਾਲਾ ਜੀ ਆਪਾਂ ਨੇ ਇਸ ਕਰਕੇ ਭਰਿਆਗਾ ਤਾਂ ਕਿ ਬੈਂਗਣ ਅੰਦਰ ਤੋਂ ਵੀ ਥੋੜੇ ਜਿਹੇ ਨਮਕੀਨ ਤੇ ਮਸਾਲੇਦਾਰ ਬਣ ਜਾਣ। ਹੁਣ ਆਪਾਂ ਨੇ ਕੀ ਕਰਨਾ ਜੀ, ਸਭ ਤੋਂ ਪਹਿਲਾਂ ਇੱਕ ਪੈਨ ਵਿੱਚ ਆਪਾਂ ਇੱਕ ਛੋਟੀ ਕੜਛੀ ਸਰੋਂ ਦੇ ਤੇਲ ਦੀ ਪਾਈ ਆ। ਜਦੋਂ ਤੇਲ ਜੀ ਆਪਣਾ ਹਲਕਾ ਜਿਹਾ ਗਰਮ ਹੋ ਜਾਵੇ, ਫਿਰ ਆਪਾਂ ਇਸ ਵਿੱਚ ਸਾਰੇ ਬੈਂਗਣਾਂ ਨੂੰ ਫਰਾਈ ਕਰ ਲੈਣਾਗਾ। ਗੈਸ ਨੂੰ ਜੀ ਆਪਾਂ ਹੁਣ ਲੋ ਮੀਡੀਅਮ ਹੀ ਰੱਖਣਾਗਾ। ਲਗਭਗ ਜੀ 7-8 ਮਿੰਟਾਂ ਦੇ ਵਿੱਚ ਆਪਣੇ ਇਹ ਬੈਂਗਣ ਫਰਾਈ ਹੋ ਜਾਣਗੇ। ਲਗਾਤਾਰ ਜੀ ਆਪਾਂ ਬੈਂਗਣਾਂ ਨੂੰ ਸਟਰ ਕਰਦੇ ਰਹਿਣਾਗਾ ਤਾਂ ਕਿ ਬੈਂਗਣ ਚਾਰੋਂ ਤਰਫ ਤੋਂ ਇਕੁਅਲ ਫਰਾਈ ਹੋ ਜਾਣ। ਇਹ ਰੈਸਪੀ ਜੀ ਬਹੁਤ ਹੀ ਜ਼ਿਆਦਾ ਈਜੀ ਰੈਸਪੀ ਹੈ। ਤੁਸੀਂ ਵੀ ਆਪਣੇ ਘਰ ਵਿੱਚ ਇਸ ਤਰੀਕੇ ਨਾਲ ਇੱਕ ਵਾਰ ਬੈਂਗਣ ਫਰਾਈ ਮਸਾਲਾ ਬਣਾ ਕੇ ਜ਼ਰੂਰ ਟਰਾਈ ਕਰਕੇ ਦੇਖਿਓ। ਦੇਖੋ ਜੀ, ਬੈਂਗਣ ਆਪਣੇ ਫਰਾਈ ਹੋ ਚੁੱਕੇ ਨੇ। ਆਪਾਂ ਇੱਕ ਨਾਈਫ ਨਾਲ ਇਸ ਨੂੰ ਚੈੱਕ ਕਰ ਲਿਆਗਾ। ਹੁਣ ਆਪਾਂ ਜੀ ਬੈਂਗਣਾਂ ਨੂੰ ਇੱਕ ਪਲੇਟ ਵਿੱਚ ਨਿਕਾਲ ਲੈਣਾਗਾ। ਇਸੀ ਤੇਲ ਵਿੱਚ ਜੀ ਆਪਾਂ ਤੜਕਾ ਲਗਾ ਕੇ ਮਸਾਲੇ ਨੂੰ ਤਿਆਰ ਕਰਾਂਗੇ।
ਇਸ ਦੇ ਲਈ ਜੀ ਆਪਾਂ ਨੇ ਥੋੜਾ ਜਿਹਾ ਜੀਰਾ ਪਾਇਆਗਾ ਤੇਲ ਵਿੱਚ। ਇੱਕ ਮੀਡੀਅਮ ਸਾਈਜ਼ ਦਾ ਆਪਾਂ ਨੇ ਪਿਆਜ਼ ਲਿਆ ਜੀ। ਪਿਆਜ਼ ਆਪਾਂ ਨੇ ਜ਼ਿਆਦਾ ਨਹੀਂ ਲੈਣਾ, ਮੀਡੀਅਮ ਸਾਈਜ਼ ਦੇ ਪਿਆਜ਼ ਨੂੰ ਬਰੀਕ ਚੌਪਿੰਗ ਕਰਕੇ ਆਪਾਂ ਨੇ ਫਿਰ ਐਡ ਕੀਤਾ ਗਾ। ਪਿਆਜ਼ ਨੂੰ ਆਪਾਂ ਹਲਕਾ ਜਿਹਾ ਰੋਸਟ ਕਰਕੇ ਫਿਰ ਇਸ ਵਿੱਚ ਆਪਾਂ ਜਿੰਜਰ ਗਾਰਲਿਕ ਪੇਸਟ ਪਾਵਾਂਗੇ। ਹੁਣ ਆਪਾਂ ਜੀ ਪਿਆਜ਼ ਨੂੰ ਲਾਈਟ ਬਰਾਊਨ ਕਲਰ ਹੋਣ ਤੱਕ ਇਸ ਨੂੰ ਰੋਸਟ ਕਰਨਾਗਾ। ਪਿਆਜ਼ ਆਪਣਾ ਜੀ ਦੇਖੋ ਰੋਸਟ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਇੱਕ ਮੀਡੀਅਮ ਸਾਈਜ਼ ਦਾ ਆਪਾਂ ਨੇ ਟਮਾਟਰ ਲਿਆ ਗਾ, ਇਸ ਨੂੰ ਵੀ ਆਪਾਂ ਨੇ ਚੌਪਿੰਗ ਕਰ ਲਿਆ ਸੀ ਜੀ ਬਰੀਕ। ਤੁਸੀਂ ਇਸ ਨੂੰ ਪੇਸਟ ਬਣਾ ਕੇ ਵੀ ਟਮਾਟਰ ਨੂੰ ਪਾ ਸਕਦੇ ਹੋ। ਹੁਣ ਆਪਾਂ ਇਸ ਵਿੱਚ ਨਮਕ ਪਾਵਾਂਗੇ ਟੇਸਟ ਅਨੁਸਾਰ, ਤਾਂ ਕਿ ਆਪਣਾ ਟਮਾਟਰ ਜਲਦੀ ਨਾਲ ਪੱਕ ਜਾਵੇ। 2-3 ਮਿੰਟਾਂ ਲਈ ਜੀ ਆਪਾਂ ਟਮਾਟਰ ਨੂੰ ਵੀ ਰੋਸਟ ਕਰ ਲੈਣਾਗਾ। ਮਸਾਲਾ ਜੀ ਆਪਣਾ ਪੂਰੀ ਤਰ੍ਹਾਂ ਬਣ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਰੈੱਡ ਚਿੱਲੀ ਪਾਊਡਰ ਪਾਵਾਂਗੇ, ਥੋੜੀ ਜੀ ਆਪਾਂ ਹਲਦੀ ਪਾਵਾਂਗੇ, ਗਰਮ ਮਸਾਲਾ ਪਾਵਾਂਗੇ ਜੀ, ਧਨੀਆ ਪਾਊਡਰ ਤੇ ਜੀਰਾ ਪਾਊਡਰ ਪਾਵਾਂਗੇ। ਹਲਕਾ ਜਿਹਾ ਆਪਾਂ ਅੱਧੇ ਕੁ ਮਿੰਟ ਲਈ ਆਪਾਂ ਮਸਾਲਿਆਂ ਨੂੰ ਰੋਸਟ ਕਰ ਲੈਣਾਗਾ, ਤਾਂ ਕਿ ਆਪਣੀ ਹਲਦੀ ਕੱਚੀ ਨਾ ਰਹੇ। ਹਲਕੀ ਜਿਹੀ ਰੋਸਟ ਕਰ ਲੈਣੀ ਆ ਆਪਾਂ ਹਲਦੀ। ਹੁਣ ਆਪਾਂ ਜੀ ਮਸਾਲੇ ਦੀ ਰੰਗਤ ਲਈ ਜੀ ਆਪਾਂ ਇਸ ਵਿੱਚ ਅੱਧਾ ਕੁ ਚਮਚ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਐਡ ਕਰਾਂਗੇ। ਇਸ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ। ਮਸਾਲਾ ਜੀ ਆਪਣਾ ਚੰਗੀ ਤਰ੍ਹਾਂ ਬਣ ਚੁੱਕਿਆ ਹੈਗਾ। ਹੁਣ ਆਪਾਂ ਜਿੰਨੀ ਕੁ ਗਰੇਵੀ ਬਣਾ ਕੇ ਜੀ ਮਸਾਲੇਦਾਰ ਆਪਾਂ ਨੇ ਇਹ ਤਿਆਰ ਕਰਨੀ ਆ, ਓਨਾ ਪਾਣੀ ਆਪਾਂ ਇਸ ਵਿੱਚ ਪਾ ਕੇ ਇਸ ਦੀ ਇੱਕ ਗਰੇਵੀ ਬਣਾ ਲਵਾਂਗੇ ਮਸਾਲੇਦਾਰ। ਆਪਣੇ ਇੱਕ ਗਲਾਸ ਜੀ ਫੁੱਲ ਭਰ ਕੇ ਪਾਣੀ ਪਾਇਆਗਾ।
ਜਦੋਂ ਇਹ ਥੋੜ੍ਹਾ ਜਿਹਾ ਗਰਮ ਹੋਣ ਲੱਗ ਜੇ ਜੀ ਆਪਣਾ ਮਸਾਲਾ, ਫਿਰ ਆਪਾਂ ਇਸ ਵਿੱਚ ਸਾਰੇ ਫਰਾਈ ਕੀਤੇ ਹੋਏ ਬੈਂਗਣ ਐਡ ਕਰ ਦੇਣੇ ਨੇ। ਬੈਂਗਣ ਜੀ ਆਪਣੇ ਫਰਾਈ ਕਰਕੇ ਪੂਰੀ ਤਰ੍ਹਾਂ ਬਣ ਚੁੱਕੇ ਨੇ। ਆਪਾਂ ਹੁਣ ਸਿਰਫ ਇੱਕ ਗ੍ਰੇਵੀ ਵਿੱਚ ਇਸ ਨੂੰ 10 ਕੁ ਮਿੰਟਾਂ ਲਈ ਆਪਾਂ ਸਬਜ਼ੀ ਨੂੰ ਬਣਾਉਣਾ ਗਾ, ਤਾਂ ਕਿ ਜੋ ਬੈਂਗਣ ਨੇ ਇਹਨਾਂ ਅੰਦਰ ਵੀ ਚੰਗੀ ਤਰ੍ਹਾਂ ਮਸਾਲਾ ਚਲਿਆ ਜਾਵੇ ਤੇ ਇਹ ਪੂਰੀ ਤਰ੍ਹਾਂ ਮਸਾਲੇਦਾਰ ਬਣ ਜਾਣ। ਢੱਕ ਕੇ ਆਪਾਂ ਇਸ ਨੂੰ 5 ਕੁ ਮਿੰਟਾਂ ਲਈ ਪਕਾਉਣਾ ਗਾ। 5 ਮਿੰਟਾਂ ਬਾਅਦ ਆਪਾਂ ਇਸ ਨੂੰ ਚੈੱਕ ਕਰਾਂਗੇ। ਹੁਣ ਆਪਾਂ ਜੀ ਇਸ ਨੂੰ ਥੋੜ੍ਹਾ ਜਿਹਾ ਸਟਰ ਕਰ ਦੇਵਾਂਗੇ ਤਾਂ ਕਿ ਚੰਗੀ ਤਰ੍ਹਾਂ ਮਸਾਲਿਆਂ ਵਿੱਚ ਜੀ ਇਹ ਬੈਂਗਣ ਬਣ ਜਾਣ। ਲਗਭਗ 10 ਕੁ ਮਿੰਟਾਂ ਦੇ ਵਿੱਚ ਜੀ ਆਪਣੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਆ। ਆਪਣੇ ਜੀ ਬੈਂਗਣ ਫਰਾਈ ਬਣ ਕੇ ਰੈਡੀ ਨੇ ਜੀ ਮਸਾਲੇਦਾਰ। ਹੁਣ ਆਪਾਂ ਇਸ ਵਿੱਚ ਥੋੜ੍ਹੀ ਜਿਹੀ ਟੇਸਟ ਲਈ ਸੁੱਕੀ ਮੇਥੀ ਐਡ ਕਰਾਂਗੇ। ਗੈਸ ਨੂੰ ਆਪਾਂ ਬੰਦ ਕਰ ਦਾਂਗੇ। ਹੁਣ ਆਪਾਂ ਜੀ ਇਸ ਨੂੰ ਇੱਕ ਪਲੇਟ ਵਿੱਚ ਪਾ ਲਵਾਂਗੇ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਜੀ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਜੀ ਤੁਰੰਤ ਪਹੁੰਚ ਜਾਇਆ ਕਰੇ ਜੀ। ਵੀਡੀਓ ਦੇਖਣ ਲਈ ਜੀ ਧੰਨਵਾਦ।